ਦੋਸਤੋ, ਕਹਿੰਦੇ ਜ਼ਿੰਦਗੀ ਦੇ ਵਿੱਚ ਨਾ ਚੰਗੀ ਸਿਹਤ ਵਾਸਤੇ, ਸਰੀਰ ਦੀ ਤੰਦਰੁਸਤੀ ਵਾਸਤੇ ਹੱਸਣਾ ਬਹੁਤ ਜ਼ਰੂਰੀ ਹੈ। ਹੱਸਿਆ ਕਰੋ ਹਮੇਸ਼ਾ। ਹੱਸਣ ਨਾਲ ਜਿਹੜੇ ਦੁੱਖ ਹੈ ਉਹ ਦੂਰ ਹੁੰਦੇ ਆ। ਜਿਹੜੇ ਆਪਾਂ ਅੰਦਰ ਦੁੱਖ ਦੱਬ ਲੈਂਦੇ ਆ, ਉਹ ਬਾਹਰ ਆਉਂਦੇ ਆ। ਇਸ ਕਰਕੇ ਹਮੇਸ਼ਾ ਹੱਸਿਆ ਕਰੋ। ਅੱਜ ਤੁਹਾਨੂੰ ਇੱਕ ਹਾਸੇ ਦੀ ਗੱਲ ਸੁਣਾਉਣਾ ਹੈ। ਇੱਕ ਪਰਿਵਾਰ ਦੇ ਵਿੱਚ ਚਾਰ ਸਕੀਆਂ ਭੈਣਾਂ ਸੀਗੀਆਂ। ਇੱਕ ਦਾ ਨਾਂ ਟੁੱਟੀ ਸੀ, ਦੂਜੀ ਦਾ ਨਾਂ ਪਾਟੀ ਸੀ, ਤੀਜੀ ਦਾ ਨਾਂ ਸੜੀ ਸੀ ਤੇ ਚੌਥੀ ਦਾ ਨਾਂ ਮਰੀ ਸੀਗਾ। ਇੱਕ ਦਿਨ ਇਹਨਾਂ ਦੇ ਘਰੇ ਇੱਕ ਗੈਸਟ ਆ ਜਾਂਦਾ, ਮਹਿਮਾਨ ਆ ਜਾਂਦਾ। ਤੇ ਲੜਕੀਆਂ ਦੀ ਮਾਂ ਕਹਿੰਦੀ ਵੀ ਹੋਰ ਜੀ ਕੀ ਹਾਲ ਚਾਲ ਹੈ, ਗੈਸਟ ਨੂੰ ਪੁੱਛਦੀ ਹੈ। ਤੇ ਕਹਿੰਦੀ ਆਪਾਂ ਥੱਲੇ ਬੈਠ ਕੇ ਗੱਲਾਂ ਬਾਤਾਂ ਕਰੀਏ ਜਾਂ ਕੁਰਸੀ ਤੇ ਤੁਸੀਂ ਬੈਠੋਗੇ? ਤਾਂ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕੁਰਸੀ ਤੇ ਬੈਠ ਜਾਊਂਗਾ। ਤੇ ਲੜਕੀਆਂ ਦੀ ਮਾਂ ਕਹਿੰਦੀ ਜਾ ਟੁੱਟੀ ਕੁਰਸੀ ਲੈ ਕੇ ਆ। ਗੈਸਟ ਕਹਿੰਦਾ ਟੁੱਟੀ ਕੁਰਸੀ ਤੇ, ਸੋਚਦਾ ਦਿਲ ਦੇ ਵਿੱਚ ਮੈਂ ਟੁੱਟੀ ਕੁਰਸੀ ਦੇ ਵਿੱਚ ਕਿਵੇਂ ਬੈਠੂੰਗਾ ਯਾਰ। ਤੇ ਉਹ ਕਹਿੰਦਾ ਤੁਸੀਂ ਐਂ ਕਰੋ ਜੀ, ਕੁਰਸੀ ਰਹਿਣ ਦਿਓ, ਆਪਾਂ ਨਾ ਥੱਲੇ ਚਟਾਈ ਤੇ ਬੈਠ ਜਾਂਗੇ। ਤਾਂ ਲੜਕੇ ਦੀ ਮਾਂ ਫੇਰ ਕਹਿੰਦੀ ਜਾ ਪਾਟੀ ਚਟਾਈ ਲੈ ਕੇ ਆ। ਕਹਿੰਦਾ ਯਾਰ ਇਹ ਪਾਗਲਾਂ ਦਾ ਟੱਬਰ ਹੈ, ਦਿਲ 'ਚ ਸੋਚਦਾ, ਕਹਿੰਦਾ ਵੀ ਪਹਿਲਾਂ ਮੈਨੂੰ ਟੁੱਟੀ ਕੁਰਸੀ ਤੇ ਬਿਠਾਉਣ ਲੱਗੇ ਸੀ, ਹੁਣ ਮੈਨੂੰ ਪਾਟੀ ਚਟਾਈ ਤੇ ਬਿਠਾਉਣ ਲੱਗੇ ਆ। ਉਹ ਕਹਿੰਦਾ ਤੁਸੀਂ ਐਂ ਛੱਡੋ ਜੀ, ਰਹਿਣ ਦਿਓ, ਆਪਾਂ ਬੈਠ ਬੂਠ ਕੇ ਵੀ ਕੀ ਕਰਨਾ ਹੈ, ਆਪਾਂ ਖੜ੍ਹ ਕੇ 5-10 ਮਿੰਟ ਗੱਲਾਂ ਕਰ ਲੈਂਦੇ ਹਾਂ ਤੇ ਮੈਨੂੰ ਵੀ ਕੰਮ ਆ, ਮੈਂ ਵੀ ਘਰੇ ਜਾਣਾ ਹੈ। ਚਲੋ ਕਹਿੰਦੀ ਖੜ੍ਹ ਕੇ ਗੱਲਾਂ ਕਰ ਲੈਂਦੇ ਹਾਂ। ਕਹਿੰਦਾ ਐਂ ਦੱਸੋ, ਚਲੋ ਫਿਰ ਚਾਹ ਪੀਓਗੇ, ਦੁੱਧ ਪੀਓਗੇ? ਕਹਿੰਦਾ ਜੀ ਕੋਈ ਗੱਲ ਨਹੀਂ, ਚਾਹ ਪੀ ਲੂੰਗਾ। ਤੇ ਲੜਕੇ ਦੀ ਮਾਂ ਕਹਿੰਦੀ ਜਾ ਸੜੀ ਚਾਹ ਲੈ ਕੇ ਆ। ਕਹਿੰਦਾ ਸੜੀ ਚਾਹ, ਹੁਣ ਮੈਨੂੰ ਚਾਹ ਵੀ ਇਹ ਸੜੀ ਪਿਆਉਣਗੇ, ਸੋਚਦਾ ਮਨ ਦੇ ਵਿੱਚ। ਕਹਿੰਦਾ ਨਹੀਂ ਜੀ ਤੁਸੀਂ ਚਾਹ ਰਹਿਣ ਦਿਓ, ਤੁਸੀਂ ਐਂ ਕਰੋ ਨਾ ਦੁੱਧ ਲੈ ਕੇ ਆਓ। ਲੜਕੇ ਦੀ ਮਾਂ ਫੇਰ ਕਹਿੰਦੀ ਜਾ ਮਰੀ ਗਾਂ ਦਾ ਦੁੱਧ ਲੈ ਕੇ ਆ। ਹੁਣ ਦੁੱਧ ਵੀ ਸਾਲਾ ਮੈਨੂੰ ਇਹ ਮਰੀ ਗਾਂ ਦਾ ਪਿਆਉਣਗੇ। ਫੇਰ ਸੋਚਦਾ, ਕਹਿੰਦਾ ਯਾਰ ਇਹ ਤਾਂ ਜਮਾਂ ਹੀ ਪਾਗਲਾਂ ਦਾ ਟੱਬਰ ਹੈ ਯਾਰ। ਕਹਿੰਦਾ ਮੈਂ ਕਿੱਥੇ ਪੰਗਾ ਲੈ ਲਿਆ ਪੁੱਠਾ ਇਹਨਾਂ ਦੇ ਘਰੇ ਆ ਕੇ, ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਮੈਂ ਇਹਨਾਂ ਦੇ ਘਰੇ ਹੀ ਨਾ ਆਉਂਦਾ ਯਾਰ। ਪਹਿਲਾਂ ਮੈਨੂੰ ਟੁੱਟੀ ਕੁਰਸੀ ਤੇ ਬਿਠਾਉਣ ਲੱਗੇ, ਫਿਰ ਮੈਨੂੰ ਚਟਾਈ ਤੇ ਬਿਠਾਉਣ ਲੱਗੇ, ਫਿਰ ਮੈਨੂੰ ਸੜੀ ਚਾਹ ਪਿਆਉਣ ਲੱਗੇ, ਹੁਣ ਮੈਨੂੰ ਮਰੀ ਗਾਂ ਦਾ ਦੁੱਧ ਵੀ ਪਿਆਉਣ ਲੱਗ ਗਏ। ਤੇ ਉਹ ਲੜਕੀਆਂ ਦੀ ਮਾਂ ਨੂੰ ਕਹਿੰਦਾ ਜੀ ਤੁਸੀਂ ਐਂ ਕਰ ਛੱਡੋ ਸਾਰਾ ਕੁਛ, ਨਾ ਮੈਨੂੰ ਕੁਰਸੀ ਤੇ ਬਹਿਣਾ, ਨਾ ਮੈਂ ਚਟਾਈ ਤੇ ਬਹਿਣਾ, ਨਾ ਮੈਂ ਸੜੀ ਚਾਹ ਪੀਣੀ ਹੈ, ਨਾ ਮੈਂ ਦੁੱਧ ਪੀਣਾ ਹੈ, ਤੇ ਮੇਰਾ ਤਾਂ ਖਹਿੜਾ ਛੱਡੋ, ਮੈਂ ਤਾਂ ਚੱਲਿਆ। ਮੈਂ ਤਾਂ ਆ ਕੇ ਇੱਥੇ ਪਾਗਲਾਂ ਦੇ ਟੱਬਰ ਦੇ ਵਿੱਚ ਪੁੱਠਾ ਪੰਗਾ ਲੈ ਲਿਆ। ਜੇ ਮੈਨੂੰ ਇੰਨਾ ਪਤਾ ਹੁੰਦਾ ਕਿ ਤੁਸੀਂ ਪਾਗਲਾਂ ਦਾ ਟੱਬਰ ਹੈ ਤਾਂ ਮੈਂ ਇੱਥੇ ਆਉਂਦਾ ਹੀ ਨਾ। ਤਾਂ ਉਸ ਤੋਂ ਬਾਅਦ ਉਹ ਲੜਕੀ ਦੀ ਮਾਂ ਉਹਨੂੰ ਕਹਿੰਦੀ ਦੱਸੋ ਪ੍ਰੋਬਲਮ ਕੀ ਹੈ, ਤੁਸੀਂ ਦੱਸੋ ਤਾਂ ਸਹੀ। ਕਹਿੰਦਾ ਪ੍ਰੋਬਲਮ ਕੀ ਹੈ ਯਾਰ, ਪਹਿਲਾਂ ਤੁਸੀਂ ਮੈਨੂੰ ਟੁੱਟੀ ਕੁਰਸੀ ਤੇ ਬਿਠਾਉਣ ਲੱਗੇ, ਫਿਰ ਮੈਨੂੰ ਪਾਟੀ ਚਟਾਈ ਤੇ ਬਿਠਾਉਣ ਲੱਗੇ, ਫਿਰ ਤੁਸੀਂ ਮੈਨੂੰ ਸੜੀ ਚਾਹ ਪਿਆਉਣ ਲੱਗੇ, ਫਿਰ ਤੁਸੀਂ ਮੈਨੂੰ ਮਰੀ ਗਾਂ ਦਾ ਦੁੱਧ ਪਿਆਉਣ ਲੱਗੇ। ਕਹਿੰਦੇ ਜੀ ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਾਰਾ ਕੁਛ ਸਾਡੇ ਘਰੇ ਸਹੀ ਹੈ, ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਤਾਂ ਤੈਨੂੰ ਪਹਿਲਾਂ ਪੁੱਛਿਆ ਕੁਰਸੀ ਤੇ ਬੈਠੇਂਗਾ, ਤੂੰ ਕਿਹਾ ਹਾਂ ਕੁਰਸੀ ਤੇ ਬਹਿ ਜੂ। ਫਿਰ ਮੈਂ ਆਪਦੀ ਮੇਰੀ ਕੁੜੀ ਦਾ ਨਾਂ ਟੁੱਟੀ, ਮੈਂ ਉਹਨੂੰ ਕਿਹਾ ਜਾ ਟੁੱਟੀ ਕੁਰਸੀ ਲੈ ਕੇ ਆ, ਤਾਂ ਤੂੰ ਸਮਝ ਗਿਆ ਹੋਵੇਂਗਾ ਟੁੱਟੀ ਕੁਰਸੀ 'ਤੇ ਬਿਠਾਉਣਗੇ। ਫਿਰ ਮੈਂ ਤੈਨੂੰ ਕਿਹਾ ਚਟਾਈ 'ਤੇ ਬਹਿ ਜਾ। ਫਿਰ ਮੈਂ ਆਪਦੀ ਲੜਕੀ ਨੂੰ ਕਿਹਾ, ਜਾ ਪਾਟੀ ਚਟਾਈ ਲੈ ਕੇ ਆ। ਤਾਂ ਉਹ ਪਾਟੀ ਮੇਰੀ ਲੜਕੀ ਦਾ ਨਾਂ ਸੀ, ਮੈਂ ਉਹ ਤੋਂ ਚਟਾਈ ਮੰਗੀ ਸੀਗੀ। ਫਿਰ ਮੈਂ ਤੈਨੂੰ ਕਿਹਾ ਤੂੰ ਚਾਹ ਪੀਵੇਂਗਾ, ਦੁੱਧ ਪੀਵੇਂਗਾ? ਤੂੰ ਕਿਹਾ ਚਾਹ ਪੀਵੇਂਗਾ। ਫਿਰ ਮੈਂ ਆਪਦੀ ਲੜਕੀ ਨੂੰ ਕਿਹਾ, ਜਾ ਸੜੀ ਚਾਹ ਲੈ ਕੇ ਆ। ਉਹ ਸੜੀ ਵੀ ਮੇਰੀ ਲੜਕੀ ਦਾ ਨਾਂ ਹੈ, ਤੀਜੀ ਦਾ। ਉਸ ਤੋਂ ਬਾਅਦ ਫਿਰ ਮੈਂ ਤੈਨੂੰ ਕਿਹਾ ਦੁੱਧ ਪੀ ਲਾ, ਤੂੰ ਕਿਹਾ ਦੁੱਧ ਪੀ ਲੂੰਗਾ। ਫਿਰ ਮੈਂ ਆਪਦੀ ਲੜਕੀ ਨੂੰ ਕਿਹਾ, ਜਾ ਮਰੀ ਗਾਂ ਦਾ ਦੁੱਧ ਲੈ ਕੇ ਆ। ਮੈਂ ਉਹਨੂੰ, ਮਰੀ ਮੇਰੀ ਚੌਥੀ ਲੜਕੀ ਦਾ ਨਾਂ, ਮੈਂ ਉਹਨੂੰ ਕਿਹਾ ਮਰੀ ਗਾਂ ਦਾ ਦੁੱਧ ਲੈ ਕੇ ਆ। ਤਾਂ ਤੈਨੂੰ ਇਹ ਸਭ ਗਲਤਫਹਿਮੀ ਹੋਈ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਉਹ ਬੰਦਾ ਸਮਝਿਆ, ਸਮਝਣ ਤੋਂ ਬਾਅਦ ਫਿਰ ਉਹ ਉਹਨਾਂ ਨਾਲ ਬੈਠ ਬੂਠ ਕੇ ਗੱਲਬਾਤ ਕਰਕੇ ਗਿਆ। ਕਹਿੰਦਾ ਮੈਂ ਤਾਂ ਇਹ ਸੋਚੀ ਜਾਂਦਾ ਸੀ ਵੀ ਮੈਂ ਤਾਂ ਪਾਗਲਾਂ ਦੇ ਟੱਬਰ ਦੇ ਵਿੱਚ ਆ ਗਿਆ, ਤਾਂ ਇਸ ਕਰਕੇ ਮੈਂ ਤਾਂ ਤੁਹਾਥੋਂ ਖਹਿੜਾ ਛੁਡਾ ਕੇ ਭੱਜਣ ਲੱਗਿਆ ਸੀਗਾ। ਤਾਂ thank you ਦੋਸਤੋ, ਹਮੇਸ਼ਾ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਕਿਉਂਕਿ ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।